ਕਦੋਂ ਦਾ ਆਪਰੇਸ਼ਨ ਸੰਜੂਰ ਕੀਤਾ ਗਿਆ ਹੈ ਕੀ ਕਹਾਂ ਚੱਲੋ ਸਾਰੇ ਥੋੜਾ ਸਭ ਤੋਂ ਪਹਿਲਾ ਤਾਂ ਭਾਰਤ ਮਾਤਾ ਦੀ ਜੈ ਅੱਜ ਪੂਰੇ ਦੇਸ਼ ਨੇ ਜਿੱਲੇ ਆਪਣੀਆਂ ਅੱਖਾਂ ਕੁਲੀ ਹੋਣੀਆਂ ਜਾਗੇ ਹੋਣਗੇ ਉਹਨਾਂ ਨੂੰ ਇੱਕ ਸੁਖਦ ਸਮਾਚਾਰ ਮਿਲਿਆ ਹੋਇਆ ਹੈ 22 ਤਰੀਕ ਪਹਿਲਗਾਮ ਦੇ ਅੰਦਰ ਜਿਸ ਪ੍ਰਕਾਰ ਧਰਮ ਦੇ ਆਧਾਰ ਦੇ ਉੱਤੇ ਭੈਣਾਂ ਦੇ ਸੰਘੂਰ ਉਜਾੜੇਗੇ ਅੱਜ ਉਹਨਾਂ ਭੈਣਾਂ ਨੂੰ ਵੀ ਸਕੂਨ ਮਿਲਿਆ ਹੋਇਆ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੇਸ਼ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਜਿਹੜੀ ਅਤੰਕਵਾਦੀ ਬਚੀ ਕੁਸੀ ਜ਼ਮੀਨ ਹੈ ਉਹਨੂੰ ਵੀ ਸਮਾਪਤ ਕਰਤਾ ਜਾਏਗਾ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਪਣੇ ਵਾਅਦੇ ਨੂੰ ਪੂਰਾ ਕੀਤਾ ਅੱਜ ਕੱਲੇ ਪੀਓਕੇ ਹੀ ਨਹੀਂ ਪੀਓਕੇ ਤੇ ਸਾਡਾ ਹੀ ਅਧਿਕਾਰਿਤ ਕਸ਼ਮੀਰ ਜਿਹੜਾ ਪਾਕਿਸਤਾਨ ਨੇ ਹਥਿਆਇਆ ਹੋਇਆ ਹੈ ਪੰਜ ਜਗ੍ਹਾ ਉੱਥੇ ਜਿਹੜੇ ਇਹਨਾਂ ਦੇ ਟੈਰਰ ਕੈਂਪ ਨੇ ਉਹਨਾਂ ਤੇ ਹਮਲਾ ਹੋਇਆ ਔਰ ਇਹਦੇ ਨਾਲ ਨਾਲ ਪਾਕਿਸਤਾਨ ਦੇ ਫਿਆਲਕੋਟ ਦੇ ਚਾਰ ਏਰੀਆ ਦੇ ਅੰਦਰ ਜਿਹੜੇ ਕੈਂਪ ਚੱਲ ਰਹੇ ਸੀ ਉਹਨਾਂ ਤੇ ਹਮਲਾ ਕੀਤਾ ਸਭ ਤੋਂ ਪਹਿਲਾਂ ਇਹਦੇ ਲਈ ਤਾਂ ਸਾਡੇ ਨਵ ਸੈਨਾ ਥਲ ਸੈਨਾ ਔਰ ਵਾਯੂ ਸੈਨਾ ਜਿਹੜੀ ਹੈ ਉਹ ਵਧਾਈ ਦੇ ਪਾਤਰ ਹੈ ਕੀ ਉਹਨਾਂ ਨੇ ਇੰਨੀ ਕੁਸ਼ਲਤਾ ਦੇ ਨਾਲ ਦੇਸ਼ ਜਿਹੜਾ 22 ਤਰੀਕ ਤੋਂ ਬਾਅਦ ਪੀੜਾ 'ਚ ਰਹਿ ਰਿਹਾ ਸੀ ਅੱਜ ਉਹਨੂੰ ਇਹ ਸੁਖਤ ਸਮਾਚਾਰ ਦਿੱਤਾ ਹੈ ਕਿ ਹਿੰਦੁਸਤਾਨ ਬਦਲਿਆ ਹੋਇਆ ਹਿੰਦੁਸਤਾਨ ਹੈ ਇਹ ਭਾਰਤ ਦੇ ਅੰਦਰ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਜ਼ੀਰੋ ਟੋਲਰੈਂਸ ਹੈ ਅਤੰਕਵਾਦ ਨੂੰ ਲੈ ਕੇ ਉਹ ਸ਼ਬਦ ਨਹੀਂ ਹੈ ਉਹਨੂੰ ਕਰਨ ਦੀ ਹਿੰਮਤ ਵੀ ਹਿੰਦੁਸਤਾਨ ਰੱਖਦਾ ਹੈ ਇਸ ਕਰਕੇ ਅੱਜ ਸਾਰੇ ਦੇਸ਼ ਨੂੰ ਦ੍ਰਿੜਤਾ ਦੇ ਨਾਲ ਇਕਜੁੱਟ ਹੋਣਾ ਚਾਹੀਦਾ ਕਿਉਂਕਿ ਪਾਕਿਸਤਾਨ ਬੜਾ ਅਲੱਗ ਤਰ੍ਹਾਂ ਦਾ ਅਤੰਕੀ ਦੇਸ਼ ਹੈ ਜਿਨ ਅਤੰਕ ਨੂੰ ਪਨਾਵੀ ਦਿੰਦਾ ਹੈ ਔਰ ਅਤੰਕਵਾਦੀ ਪੈਦਾ ਵੀ ਕਰਦਾ ਹੈ ਜਿਹੜੇ ਹਿੰਦੁਸਤਾਨੀ ਨਹੀਂ ਪੂਰੀ ਦੁਨੀਆ ਦੇ ਅੰਦਰ ਦੇਸ਼ਾਂ ਨੂੰ ਡਿਸਟਰਬ ਕਰਦੇ ਰਹਿੰਦੇ ਨੇ ਅੱਜ ਹਿੰਦੁਸਤਾਨ ਨੇ ਪਾਕਿਸਤਾਨ ਤੇ ਹਮਲਾ ਨਹੀਂ ਕੀਤਾ ਉਹਦੇ ਟੈਰਰ ਕੈਂਪਾਂ ਦੇ ਹਮਲਾ ਕੀਤਾ ਔਰ ਪਾਕਿਸਤਾਨ ਦੇ ਕੰਮ ਨੂੰ ਆਸਾਨ ਕੀਤਾ ਜਿਹੜਾ ਕੰਮ ਪਾਕਿਸਤਾਨ ਨੂੰ ਕਰਨਾ ਚਾਹੀਦਾ ਸੀ ਉਹ ਨਰਿੰਦਰ ਮੋਦੀ ਨੇ ਕੀਤਾ ਇਹਦੇ ਨਾਲ ਨਾਲ ਮੇਰੀ ਜਨਤਾ ਨੂੰ ਵੀ ਇੱਕ ਗੱਲ ਕਹਿਣੀ ਹੈ ਕੀ ਸजग ਰਹਿਣਾ ਚਾਹੀਦਾ ਕੱਟੇ ਰਹਿਣਾ ਚਾਹੀਦਾ ਔਰ ਆਪਣਾ ਪ੍ਰਸ਼ਾਸਨ ਕੋਈ ਵੀ ਆਦੇਸ਼ ਦਿੰਦਾ ਹੈ ਉਹਦਾ ਅਕਸ਼ਰਤਾ ਸਭ ਨੂੰ ਪਾਲਣ ਕਰਨਾ ਚਾਹੀਦਾ ਹੈ ਇਹ ਅਤੰਕਵਾਦ ਦੇ ਖਿਲਾਫ ਜਿਹੜੀ ਲੜਾਈ ਸ਼ੁਰੂ ਕੀਤੀ ਹੈ ਹਿੰਦੁਸਤਾਨ ਨੇ ਇਹ ਉਸ ਮੁਕਾਮ ਤੱਕ ਜਾਏ ਕਿ ਕੋਈ ਵੀ ਅਤੰਕਵਾਦੀ ਹਿੰਮਤ ਨਾ ਕਰੇ ਮੁੜ ਕੇ ਕੁਲਾਮਾ ਵਰਗਾ ਇਨਸੀਡੈਂਟ ਕਰਨ ਦੀ ਇਸ ਕਰਕੇ ਦੇਸ਼ ਦੀ ਜਨਤਾ ਨੂੰ ਔਰ ਉਹਨਾਂ ਸ਼ూరుਵੀਰ ਮਾਮਾ ਨੂੰ ਜਿਨ੍ਹਾਂ ਨੇ ਆਪਣੇ ਲਾਲ ਸੈਨਾ ਚ ਭੇਜੇ ਹੋਏ ਨੇ ਉਹਨਾਂ ਦਾ ਵੀ ਧੰਨਵਾਦ ਹੈ ਔਰ ਉਹਨਾਂ ਦਿਵੰਗਤ ਆਤਮਾ ਨੂੰ ਵੀ ਜਿਨ੍ਹਾਂ ਨੂੰ ਧਰਮ ਦੇ ਆਧਾਰ ਤੇ ਆਪਣੇ ਸ਼ਹਾਦਤ ਦੇਣੀ ਪਈ ਉਹ ਵੀ ਅੱਜ ਉੱਪਰ ਖੁਸ਼ ਹੋ ਰਹੇ ਹੋਣਗੇ ਕਿ ਸਾਡੇ ਖੂਨ ਦਾ ਬਦਲਾ ਲੈ ਲਿਆ ਗਿਆ